ਜਦੋਂ ਪਹਿਲੀ ਵਾਰੀ ਤੱਕਿਆ ਨਬਜ਼ ਰੁਕ ਗਈ, ਤੇਰੇ ਤੇ ਹੀ ਆਣ ਕੇ ਤਲਾਸ਼ ਮੁੱਕ ਗਈ, ਤੇਰੇ ਤੇ ਹੀ ਆਣ ਕੇ ਤਲਾਸ਼ ਮੁੱਕ ਗਈ। ਜਿੱਦਣ ਦਾ ਨੈਣਾ ਮੂਰੇ ਤੂੰ ਆ ਗਿਆ, ਤੱਕਿਆ ਨੀ ਜੱਟਾ ਕੋਈ ਹੋਰ ਮੁੜ ਤੋਂ। ਉਹ ਜੱਟੀ ਫਿਟਨੈਸ ਲਈ ਖਾਵੇ Sugar Free, ਮੁੰਡਾ ਕਰ ਲਿਆ ਪਸੰਦ ਮਿੱਠਾ ਵੱਧ ਗੁੜ ਤੋਂ। ਫਿਟਨੈਸ ਲਈ ਖਾਵੇ Sugar Free, ਮੁੰਡਾ ਕਰ ਲਿਆ ਪਸੰਦ ਮਿੱਠਾ ਵੱਧ ਗੁੜ ਤੋਂ। ਤੈਨੂੰ ਵੇਖ ਵੇਖ ਕੇ ਗਲੋ ਕਰਦੀ, ਦਿਨੋਂ ਦਿਨ ਰੰਗ ਹੋਈ ਜਾਵੇ ਲਾਈਟ ਵੇ। ਨਖਰੋਂ ਦੇ ਅੱਗੇ ਪਿੱਛੇ ਬਹੁਤ ਫਿਰਦੇ, ਪਰ ਮੇਰੀ ਤੇਰੇ ਉੱਤੇ ਆਈ ਸਾਈਟ ਵੇ, ਪਰ ਮੇਰੀ ਤੇਰੇ ਉੱਤੇ ਆਈ ਸਾਈਟ ਵੇ। ਕਰਦੀ ਦੁਆਵਾਂ ਬਹੁਤ ਤੈਨੂੰ ਪਾਉਣ ਲਈ, ਮੰਗਦੀਆਂ ਚੰਨਾ ਜਾ ਕੇ ਘਰ ਗੁਰ ਤੋਂ। ਉਹ ਜੱਟੀ ਫਿਟਨੈਸ ਲਈ ਖਾਵੇ Sugar Free, ਮੁੰਡਾ ਕਰ ਲਿਆ ਪਸੰਦ ਮਿੱਠਾ ਵੱਧ ਗੁੜ ਤੋਂ। ਫਿਟਨੈਸ ਲਈ ਖਾਵੇ Sugar Free, ਮੁੰਡਾ ਕਰ ਲਿਆ ਪਸੰਦ ਮਿੱਠਾ ਵੱਧ ਗੁੜ ਤੋਂ।